ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਸਿਧਾਂਤ ਕੀ ਹੈ?
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਸਿਧਾਂਤ ਕੀ ਹੈ?
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿਧਾਂਤ ਹੈ।
ਇਹ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਸਿਧਾਂਤ।
ਭਾਈ ਸੈਦਾ ਜੀ ਰੋਜ਼ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਜਿੰਨੇ ਕੁ ਪੈਸੇ ਵੱਟ ਹੁੰਦੇ ਨੇ ਆਪਣੇ ਘਰੇ ਲੈ ਜਾਂਦੇ ਨੇ, ਬੱਚਿਆਂ ਦੇ ਵਿੱਚ
ਭਾਈ ਸੈਦਾ ਜੀ ਰੋਜ਼ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਜਿੰਨੇ ਕੁ ਪੈਸੇ ਵੱਟ ਹੁੰਦੇ ਨੇ ਆਪਣੇ ਘਰੇ ਲੈ ਜਾਂਦੇ ਨੇ। ਬੱਚਿਆਂ ਦੇ ਵਿੱਚ
ਸਿੱਧਾ ਲੈ ਗਏ, ਰਾਸ਼ਨ ਲੈ ਗਏ, ਯਾਨੀ ਕਿ ਘਰ ਦਾ ਗੁਜ਼ਾਰਾ ਜਿਹੜਾ ਬੜਾ ਸੋਹਣਾ ਚੱਲਦਾ ਪਿਆ।
ਸਿੱਧਾ ਲੈ ਗਏ, ਰਾਸ਼ਨ ਲੈ ਗਏ, ਯਾਨੀ ਕਿ ਘਰ ਦਾ ਗੁਜ਼ਾਰਾ ਜਿਹੜਾ ਬੜਾ ਸੋਹਣਾ ਚੱਲਦਾ ਪਿਆ।
ਜਿੱਥੇ ਭਾਈ ਸੈਦਾ ਜੀ ਆਪਣੀ ਮਿਹਨਤ ਕਰਦੇ ਨੇ, ਕਿਰਤ ਕਰਦੇ ਨੇ, ਉੱਥੇ ਰੱਬ ਦੇ ਆਸ਼ਿਕ ਨੇ,
ਜਿੱਥੇ ਭਾਈ ਸੈਦਾ ਜੀ ਆਪਣੀ ਮਿਹਨਤ ਕਰਦੇ ਨੇ, ਕਿਰਤ ਕਰਦੇ ਨੇ, ਉੱਥੇ ਰੱਬ ਦੇ ਆਸ਼ਿਕ ਨੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਕਰਨ ਵਾਲੇ ਨੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰ ਕਰਨ ਵਾਲੇ।
ਮੈਂ ਇਉਂ ਕਹਿ ਲਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਕਮਲਾਂ ਦਾ ਆਸ਼ਿਕ ਹੈ ਭਾਈ ਸੈਦਾ।
ਮੈਂ ਇਉਂ ਕਹਿ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਕਮਲਾਂ ਦਾ ਆਸ਼ਿਕ ਹੈ ਭਾਈ ਸੈਦਾ।
ਭਾਈ ਸੈਦਾ ਜੀ
ਭਾਈ ਸੈਦਾ ਜੀ
ਇੱਕ ਦਿਨ ਕੀ ਹੋਇਆ, ਜੁੜ ਗਏ।
ਇੱਕ ਦਿਨ ਕੀ ਹੋਇਆ, ਜੁੜ ਗਏ।
ਗੱਲ ਤੇ ਜੁੜਨ ਦੀ ਆ ਨਾ।
ਗੱਲ ਤੇ ਜੁੜਨ ਦੀ ਆ ਨਾ।
ਭਾਈ ਸੈਦਾ ਜੀ ਜੁੜ ਕੇ ਬਹਿ ਗਏ।
ਭਾਈ ਸੈਦਾ ਜੀ ਜੁੜ ਕੇ ਬਹਿ ਗਏ।
ਕਿਹਦੇ ਨਾਲ?
ਕਿਹਦੇ ਨਾਲ?
ਗੁਰੂ ਚਰਨਾਂ ਦੇ ਨਾਲ।
ਗੁਰੂ ਚਰਨਾਂ ਦੇ ਨਾਲ।
ਪਤਾ ਹੀ ਨਹੀਂ ਲੱਗਿਆ ਸਮੇਂ ਦਾ, ਸਮਾਂ ਕਿੰਨਾ ਲੰਘ ਗਿਆ,
ਪਤਾ ਹੀ ਨਹੀਂ ਲੱਗਿਆ ਸਮੇਂ ਦਾ, ਸਮਾਂ ਕਿੰਨਾ ਲੰਘ ਗਿਆ,
ਕਿਉਂਕਿ ਲੋਕਾਂ ਦੇ ਤਾਨੇ ਮਿਹਣੇ ਬੜੇ ਸੁਣੇ ਸੀਗੇ।
ਕਿਉਂਕਿ ਲੋਕਾਂ ਦੇ ਤਾਨੇ ਮਿਹਣੇ ਬੜੇ ਸੁਣੇ ਸੀ।
ਜਿਹੜੇ ਨਾਲ ਦੇ ਕੰਮ ਕਰਨ ਵਾਲੇ ਸਨ, ਹੋਰ ਮਲਾਹਦਾਰ, ਉਹਨਾਂ ਦੇ ਬੇੜੇ ਨਵੇਂ ਸੀਗੇ,
ਜਿਹੜੇ ਨਾਲ ਦੇ ਕੰਮ ਕਰਨ ਵਾਲੇ ਸਨ, ਹੋਰ ਮਲਾਹਦਾਰ, ਉਹਨਾਂ ਦੇ ਬੇੜੇ ਨਵੇਂ ਸੀ,
ਉਹਨਾਂ ਨੂੰ ਸਵਾਰੀ ਜ਼ਿਆਦਾ ਪੈਂਦੀ ਸੀ, ਪੈਸੇ ਜ਼ਿਆਦਾ ਵੱਟ ਹੁੰਦੇ ਸੀ।
ਉਹਨਾਂ ਨੂੰ ਸਵਾਰੀ ਜ਼ਿਆਦਾ ਪੈਂਦੀ, ਪੈਸੇ ਜ਼ਿਆਦਾ ਵੱਟ ਹੁੰਦੇ।
ਪਰ ਭਾਈ ਸੈਦਾ ਜੀ ਗਰੀਬੜਾ ਜਿਹਾ ਸਿੱਖ ਹੈ।
ਪਰ ਭਾਈ ਸੈਦਾ ਜੀ ਗਰੀਬੜਾ ਜਿਹਾ ਸਿੱਖ ਹੈ।
ਗਰੀਬ ਜਾਂ ਸਿੱਖ ਹੋਣ ਕਰਕੇ ਇਹਦੇ ਕੋਲੇ ਕੋਈ ਬੇੜਾ ਨਾ ਜਿਹੜਾ ਉਹ ਵੀ ਵਧੀਆ ਨਹੀਂ ਹੈ, ਚੰਗਾ ਨਹੀਂ ਹੈ।
ਗਰੀਬ ਜਾਂ ਕਰਕੇ ਇਹਦੇ ਕੋਲੇ ਕੋਈ ਬੇੜਾ ਨਾ ਜਿਹੜਾ ਚੰਗਾ।
ਬਹੁਤੇ ਸਾਰੇ ਲੋਕੀ ਨਾ ਨਵਾਂ ਬੇੜਾ ਵੇਖ ਕੇ ਉਧਰ ਨੂੰ ਚਲੇ ਜਾਂਦੇ ਨੇ, ਪਰ ਇਹਦੇ ਅੰਨੀ ਕੋਈ ਬਿਰਲਾ ਹੀ ਜਾਂਦਾ ਹੈ, ਕੋਈ ਬਿਰਲਾ ਹੀ ਇਹਦੇ ਬੇੜੇ ਤੇ ਸਵਾਰ ਹੁੰਦਾ।
ਬਹੁਤੇ ਸਾਰੇ ਲੋਕੀ ਨਾ ਨਵਾਂ ਬੇੜਾ ਵੇਖ ਕੇ ਚਲੇ ਜਾਂਦੇ, ਪਰ ਇਹਦੇ ਅੰਦਰ ਕੋਈ ਵਿਰਲਾ ਹੀ ਜਾਂਦਾ, ਕੋਈ ਬਿਰਲਾ ਹੀ ਇਹਦੇ ਬੇੜੇ ਤੇ ਸਵਾਰ।
ਦੋ ਚਾਰ ਰੋਟੀਆਂ ਲੈ ਆਉਣੀਆਂ,
ਦੋ ਚਾਰ ਰੋਟੀਆਂ ਲੈ ਆਉਣੀਆਂ,
ਇੱਕ ਪੌਣੇ 'ਚ ਬੰਨ੍ਹ ਲਿਆਉਣੀਆਂ, ਲਪੇਟ ਲੈਣੀਆਂ, ਸਮਾਂ ਹੁੰਦਾ ਛਕ ਲੈਣਾ, ਨਹੀਂ ਗੁਰੂ ਚਰਨਾਂ ਦੇ ਨਾਲ ਜੁੜ ਕੇ ਬੈਠਾ ਰਹਿਣਾ।
ਇੱਕ ਪੌਣੇ 'ਚ ਬੰਨ੍ਹ ਲਿਆਉਣੀਆਂ, ਲੈਣੀਆਂ, ਸਮਾਂ ਹੁੰਦਾ ਛਕ ਲੈਣਾ, ਨਹੀਂ ਗੁਰੂ ਚਰਨਾਂ ਦੇ ਨਾਲ ਜੁੜ ਕੇ ਬੈਠਾ ਰਹਿਣਾ।
ਕਲਗੀਆਂ ਵਾਲਿਆ ਮੇਰੀ ਲਾਜ ਕਦੋਂ ਰੱਖੇਗਾ,
ਵਾਲਿਆ ਮੇਰੀ ਲਾਜ ਕਦੋਂ ਰੱਖੇ,
ਕਦੋਂ ਦਰਸ਼ਨ ਦੇਂਗਾ?
ਕਦੋਂ ਦਰਸ਼ਨ ਦੇਂਗਾ?
ਕਿਉਂਕਿ ਜਦੋਂ ਵਿਆਕੁਲਤਾ ਅੰਦਰ ਪੈਦਾ ਹੁੰਦੀ ਹੈ ਨਾ, ਵੈਰਾਗ ਪੈਦਾ ਹੁੰਦਾ ਅੰਦਰ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰਕ ਕੀ ਨਿਆਈ, ਹਨਾ।
ਕਿਉਂਕਿ ਜਦੋਂ ਵਿਆਕੁਲਤਾ ਅੰਦਰ ਪੈਦਾ ਹੁੰਦੀ ਹੈ, ਵੈਰਾਗ ਪੈਦਾ ਹੁੰਦਾ ਅੰਦਰ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਹਨਾ।
ਤ੍ਰਿਖਾ ਨਾ ਉਤਰੈ ਸਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀ।
ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ।
ਜਦੋਂ ਆਹ ਅਵਸਥਾ ਬਣ ਜਾਂਦੀ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਫਿਰ ਉਦੋਂ ਗੁਰੂ ਨੂੰ ਵੀ ਆਪਣਾ ਸਿੰਘਾਸਨ ਛੱਡਣਾ ਪੈਂਦਾ ਹੈ।
ਜਦੋਂ ਆਹ ਅਵਸਥਾ ਬਣ ਜਾਂਦੀ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਫਿਰ ਉਦੋਂ ਗੁਰੂ ਨੂੰ ਵੀ ਆਪਣਾ ਸਿੰਘਾਸਨ ਛੱਡਣਾ ਪੈਂਦਾ ਹੈ।
ਯਾਦ ਰੱਖਿਓ, ਗੁਰੂ ਨੂੰ ਆਪਣਾ ਸਿੰਘਾਸਨ ਛੱਡ ਕੇ ਆਉਣਾ ਪੈਂਦਾ ਹੈ।
ਯਾਦ ਰੱਖਿਓ, ਗੁਰੂ ਨੂੰ ਆਪਣਾ ਸਿੰਘਾਸਨ ਛੱਡ ਕੇ ਆਉਣਾ ਪੈਂਦਾ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਨਾਲ ਐਸਾ ਜੁੜਿਆ ਜੀ ਭਾਈ ਸੈਦਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਨਾਲ ਸੈਦਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਦਾ, ਕਲਗੀਆਂ ਵਾਲਿਆ ਕਿੰਨੇ ਕੁ ਮਿਹਣੇ ਮੈਨੂੰ ਹੋਰ ਸੁਣਨੇ ਪੈਣਗੇ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਦਾ, ਕਲਗੀਆਂ ਵਾਲਿਆ ਮਿਹਣੇ ਮੈਨੂੰ ਹੋਰ ਸੁਣਨੇ ਪੈਣਗੇ।
ਕਿੰਨੇ ਕੁ ਲੋਕਾਂ ਦੀਆਂ ਬੋਲੀਆਂ ਦਾ ਮੈਨੂੰ ਸਾਹਮਣਾ ਕਰਨਾ ਪਵੇਗਾ।
ਕਿੰਨੇ ਲੋਕਾਂ ਦੀਆਂ ਬੋਲੀਆਂ ਦਾ ਸਾਹਮਣਾ ਕਰਨਾ ਪਵੇਗਾ।
ਸਤਿਗੁਰੂ ਸੱਚੇ ਪਾਤਸ਼ਾਹ,
ਸੱਚੇ ਪਾਤਸ਼ਾਹ,
ਹੁਣ ਤੇ ਮੇਰੇ ਬੇੜੇ ਦੇ ਵਿੱਚ ਚਰਨ ਪਾ ਦਿਓ, ਮੇਰਾ ਬੇੜਾ ਸਫਲਾ ਕਰ ਦਿਓ।
ਹੁਣ ਤੇ ਮੇਰੇ ਬੇੜੇ ਦੇ ਵਿੱਚ ਚਰਨ ਪਾ ਦਿਓ, ਮੇਰਾ ਬੇੜਾ ਸਫਲਾ ਕਰ ਦਿਓ।
ਨਹੀਂ ਆ ਨਾਸਤਿਕ ਲੋਕਾਂ ਨੇ, ਇਹਨਾਂ ਲੋਕਾਂ ਨੇ ਮੈਨੂੰ ਜੀਣ ਨਹੀਂ ਦੇਣਾ,
ਨਹੀਂ ਆ ਨਾਸਤਿਕ ਲੋਕਾਂ ਨੇ, ਇਹਨਾਂ ਲੋਕਾਂ ਨੇ ਮੈਨੂੰ ਜੀਣ ਨਹੀਂ ਦੇਣਾ,
ਮੈਨੂੰ ਟਿਕਣ ਨਹੀਂ ਦੇਣਾ।
ਮੈਨੂੰ ਟਿਕਣ ਨਹੀਂ ਦੇਣਾ।
ਇਹਨਾਂ ਨੇ ਰੋਜ਼ ਤਾਨੇ ਮਿਹਣੇ ਮੈਨੂੰ ਰੋਜ਼ ਸੁਣਨੇ ਪੈਂਦੇ ਨੇ, ਰੋਜ਼ ਇਹਨਾਂ ਦੀਆਂ ਬੋਲੀਆਂ, ਇਹਨਾਂ ਦੀਆਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ ਨੇ।
ਇਹਨਾਂ ਨੇ ਰੋਜ਼ ਤਾਨੇ ਮਿਹਣੇ ਮੈਨੂੰ ਰੋਜ਼ ਸੁਣਨੇ ਪੈਂਦੇ ਨੇ, ਰੋਜ਼ ਇਹਨਾਂ ਦੀਆਂ ਬੋਲੀਆਂ, ਇਹਨਾਂ ਦੀਆਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ।
ਗੁਰਮੁਖ ਪਿਆਰਿਓ, ਭਾਈ ਸੈਦਾ ਜੁੜਿਆ ਜੀ।
ਗੁਰਮੁਖ ਪਿਆਰਿਓ, ਭਾਈ ਸੈਦਾ ਜੁੜਿਆ ਜੀ।
ਇੱਧਰ ਘਟ ਘਟ ਕੇ ਅੰਤਨ ਕੀ ਜੰਦ, ਭਲੇ ਬੁਰੇ ਕੀ ਪੀਰ ਪਛਾਨਤ।
ਇੱਧਰ ਘਟ ਘਟ ਕੇ ਅੰਤਰ ਕੀ ਜੰਤ, ਭਲੇ ਬੁਰੇ ਕੀ ਪੀਰ ਪਛਾਨਤ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ।
ਸੈਰ ਕਰਦਿਆਂ ਹੋਇਆਂ ਆਪਣੇ ਸਾਥੀ ਸਿੰਘਾਂ ਦੇ ਨਾਲ ਸੈਰ ਕਰਨ ਵਾਸਤੇ ਨਿਕਲੇ ਨੇ।
ਸੈਰ ਕਰਦਿਆਂ ਹੋਇਆਂ ਆਪਣੇ ਸਾਥੀ ਸਿੰਘਾਂ ਦੇ ਨਾਲ ਸੈਰ ਕਰਨ ਵਾਸਤੇ ਨਿਕਲੇ ਨੇ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੂੰ ਕਹਿੰਦੇ, ਭਾਈ ਅੱਜ ਆਪਾਂ ਇੱਧਰਲੀ ਸਾਈਡ ਜਾਣਾ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਈਡ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ, ਅੱਗੇ ਤਾਂ ਆਪਾਂ ਇੱਧਰ ਜਾਂਦੇ ਸਾਂ।
ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ, ਅੱਗੇ ਤਾਂ ਆਪਾਂ ਇੱਧਰ ਜਾਂਦੇ ਸਾਂ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ, ਅੱਜ ਸਾਡਾ ਪਿਆਰਾ
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ, ਅੱਜ ਸਾਡਾ ਪਿਆਰਾ
ਸਿੱਖ ਸਾਡੇ ਚਰਨ ਉਹਨੇ ਇੰਨੇ ਘੁੱਟ ਕੇ ਫੜੇ ਹੋਏ ਨੇ ਕਿ ਅੱਜ ਸਾਨੂੰ ਜਾਣਾ ਹੀ ਉਹਦੇ ਵੱਲ ਪੈਣਾ ਹੈ,
ਸਿੱਖ ਸਾਡੇ ਚਰਨ ਉਹਨੇ ਇੰਨੇ ਫੜੇ ਹੋਏ ਨੇ ਕਿ ਅੱਜ ਜਾਣਾ ਹੀ ਉਹਦੇ ਵੱਲ ਪੈਣਾ,
ਉਹਦੀ ਬੇਨਤੀ
ਉਹਦੀ ਬੇਨਤੀ
ਨੂੰ ਸੁਣਨਾ ਪੈਣਾ, ਉਹਦੀ ਗੱਲ ਸੁਣਨੀ ਪੈਣੀ ਅੱਜ ਸਾਨੂੰ।
ਨੂੰ ਸੁਣਨਾ ਪੈਣਾ, ਉਹਦੀ ਗੱਲ ਸੁਣਨੀ ਪੈਣੀ ਅੱਜ ਸਾਨੂੰ।
ਜੇ ਅੱਜ ਅਸੀਂ ਨਾ ਗਏ, ਉਹਦੀ ਫਰਿਆਦ ਨਾ ਸੁਣੀ, ਨਾ ਦਰਸ਼ਨ ਦਿੱਤੇ, ਫਿਰ ਉਹਦਾ ਦਿਲ ਹੈ ਜਿਹੜਾ ਟੁੱਟ ਜਾਣਾ ਹੈ।
ਜੇ ਅੱਜ ਅਸੀਂ ਨਾ ਗਏ, ਉਹਦੀ ਫਰਿਆਦ ਨਾ ਸੁਣੀ, ਨਾ ਦਰਸ਼ਨ ਦਿੱਤੇ, ਫਿਰ ਉਹਦਾ ਦਿਲ ਹੈ ਜਿਹੜਾ ਟੁੱਟ ਜਾਣਾ।
ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਤਾਨੇ ਮਿਹਣੇ ਗੱਲਾਂ ਬਾਤਾਂ ਉਹਨੂੰ ਸੁਣਨੀਆਂ ਪੈਣੀਆਂ ਨੇ ਸਾਡੇ ਕਰਕੇ।
ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਤਾਨੇ ਮਿਹਣੇ ਗੱਲਾਂ ਬਾਤਾਂ ਉਹਨੂੰ ਸੁਣਨੀਆਂ ਪੈਣੀਆਂ ਸਾਡੇ ਕਰਕੇ।
ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਉਹਨੂੰ ਕੋਈ
ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਉਹਨੂੰ ਕੋਈ
ਗੱਲਾਂ ਸੁਣਨੀਆਂ ਪੈਣ।
ਗੱਲਾਂ ਸੁਣਨੀਆਂ ਪੈਣ।
ਲਓ ਜੀ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੱਲਾਂ ਬਾਤਾਂ ਕਰਦੇ ਸਿੰਘਾਂ ਦੇ ਨਾਲ
ਲਓ ਜੀ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੱਲਾਂ ਸਿੰਘਾਂ ਦੇ ਨਾਲ
ਭਾਈ ਸੈਦੇ ਦੇ ਵੇੜੇ ਵੱਲ ਨੂੰ ਜਾ ਰਹੇ ਨੇ।
ਭਾਈ ਸੈਦੇ ਦੇ ਵੇੜੇ ਵੱਲ ਨੂੰ ਜਾ ਰਹੇ।
ਜਦੋਂ ਵੇਖਿਆ ਨਾ ਲੋਕਾਂ ਨੇ ਵੀ ਉਹ ਵੇਖੋ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਰਹੇ ਨੇ।
ਜਦੋਂ ਵੇਖਿਆ ਨਾ ਲੋਕਾਂ ਨੇ ਵੀ ਉਹ ਵੇਖੋ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਰਹੇ, ਜਿਨ੍ਹਾਂ ਦੇ ਕੋਲ ਬੇੜੇ ਵਧੀਆ ਸੀਗੇ ਉਹਨਾਂ ਦੇ ਕੰਨ ਚੱਕ ਲਏ ਖਬਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਬੇੜੇ ਵੱਲ ਆਉਂਦੇ, ਸਾਡੇ ਬੇੜੇ ਦੇ ਵਿੱਚ ਸਵਾਰ ਹੋਣਗੇ, ਸੈਦਾ ਫਿਰ ਉਹ ਉਹੇ ਜਿਹਾ ਰਹਿ ਜਾਏਗਾ।
ਜਿਨ੍ਹਾਂ ਦੇ ਕੋਲ ਬੇੜੇ ਵਧੀਆ ਸੀਗੇ ਉਹਨਾਂ ਦੇ ਕੰਨ ਚੱਕ ਲਏ ਵੀ ਖਬਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਬੇੜੇ ਵੱਲ ਆਉਂਦੇ ਨੇ, ਵੀ ਸਾਡੇ ਬੇੜੇ ਦੇ ਵਿੱਚ ਸਵਾਰ ਹੋਣਗੇ, ਵੀ ਅੱਜ ਸੈਦਾ ਫਿਰ ਉਹੇ ਜਿਹੇ ਦਾ ਉਹੇ ਜਿਹਾ ਰਹਿ ਜਾਏਗਾ। ਨਹੀਂ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਬੇੜਿਆਂ ਵੱਲ ਨਹੀਂ ਗਏ ਜਿਨ੍ਹਾਂ ਦੇ ਬੇੜੇ ਤਕਰੀਬਨ ਬਾਹਰੋਂ ਹੀ ਸ਼ਿੰਗਾਰੇ ਹੋਏ ਸਨ,
ਨਹੀਂ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਬੇੜਿਆਂ ਵੱਲ ਨਹੀਂ ਗਏ ਜਿਨ੍ਹਾਂ ਦੇ ਬੇੜੇ ਤਕਰੀਬਨ ਬਾਹਰੋਂ ਸ਼ਿੰਗਾਰੇ ਹੋਏ ਸਨ,
ਜਿਨ੍ਹਾਂ ਨੇ ਬਾਹਰੋਂ ਹੀ ਸਜਾਵਟਾਂ ਕੀਤੀਆਂ ਹੋਈਆਂ ਸਨ, ਪਰ ਅੰਦਰ ਪ੍ਰੇਮ ਨਹੀਂ ਸੀ, ਅੰਦਰ ਪਿਆਰ ਨਹੀਂ ਸੀ, ਅੰਦਰ ਲਗਨ ਨਹੀਂ ਸੀ ਉਹਨਾਂ ਦੇ।
ਜਿਨ੍ਹਾਂ ਨੇ ਬਾਹਰੋਂ ਹੀ ਸਜਾਵਟਾਂ ਕੀਤੀਆਂ ਹੋਈਆਂ, ਪਰ ਅੰਦਰ ਪ੍ਰੇਮ ਨਹੀਂ ਸੀ, ਅੰਦਰ ਪਿਆਰ ਨਹੀਂ ਸੀ, ਲਗਨ ਨਹੀਂ ਸੀ ਉਹਨਾਂ ਦੇ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੈਦੇ ਦੇ ਸਿਰ ਤੇ ਹੱਥ ਧਰ ਕੇ ਕਹਿੰਦੇ, ਸੈਦਿਆ ਲੈ ਫਿਰ ਜਿਹਨੂੰ ਰੋਜ਼ ਯਾਦ ਕਰਦਾ ਨਾ, ਅੱਜ ਤੈਨੂੰ ਦਰਸ਼ਨ ਦੇਣ ਵਾਸਤੇ ਆਇਆ, ਅੱਜ ਤੇਰੇ ਬੇੜੇ ਦੇ ਵਿੱਚ ਅਸੀਂ ਬੋਲੋ ਸੈਰ ਕਰਨੀ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੈਦੇ ਦੇ ਸਿਰ ਤੇ ਹੱਥ ਧਰ ਕੇ ਕਿਹਾ, ਲੈ ਫਿਰ ਜਿਹਨੂੰ ਰੋਜ਼ ਯਾਦ ਕਰਦਾ ਨਾ, ਅੱਜ ਤੈਨੂੰ ਦਰਸ਼ਨ ਦੇਣ ਵਾਸਤੇ ਆਇਆ, ਅੱਜ ਤੇਰੇ ਬੇੜੇ ਦੇ ਵਿੱਚ ਅਸੀਂ ਬੋਲੋ ਸੈਰ ਕਰਨੀ।
ਆਖੋ ਸਤਨਾਮ।
ਸਤਨਾਮ।
ਜਦੋਂ ਆਹ ਗੱਲ ਧੰਨ ਮੇਰੇ ਗੁਰੂ ਗੋਬਿੰਦ ਸਿਮਰਨ ਨੇ ਕਹੀ ਵੀ ਅੱਜ ਅਸੀਂ ਤੇਰੇ ਬੇੜੇ ਦੇ ਵਿੱਚ ਸਵਾਰ ਹੋ ਕੇ ਸੈਰ ਕਰਨੀ ਹੈ, ਤੇ ਗੁਰਮੁਖ ਪਿਆਰਿਓ ਭਾਈ ਸੈਦਾ ਹੈਰਾਨ ਹੋ ਗਿਆ, ਕਲਗੀਆਂ ਵਾਲਿਆ ਮੈਂ ਧੰਨ ਆਪਣੇ ਆਪ ਨੂੰ ਧੰਨ ਸਮਝਦਾ, ਇੰਨੀ ਮਿਹਰ ਇੰਨੀ ਕਿਰਪਾ ਮੇਰੇ ਗਰੀਬ ਤੇ ਕਰ ਦਿੱਤੀ ਤੁਸਾਂ ਨੇ।
ਆਹ ਗੱਲ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਨੇ ਕਹੀ ਵੀ ਅੱਜ ਅਸੀਂ ਤੇਰੇ ਬੇੜੇ ਦੇ ਵਿੱਚ ਸਵਾਰ ਹੋ ਕੇ ਸੈਰ ਕਰਨੀ ਹੈ। ਤੇ ਗੁਰਮੁਖ ਪਿਆਰਿਓ ਭਾਈ ਸੈਦਾ ਹੈਰਾਨ ਵਾਲਿਆ, ਮੈਂ ਧੰਨ ਆਪਣੇ ਆਪ ਨੂੰ ਧੰਨ ਸਮਝਦਾ, ਇੰਨੀ ਕਿਰਪਾ ਮੇਰੇ ਗਰੀਬ ਤੇ ਕਰ ਦਿੱਤੀ ਤੁਸਾਂ ਨੇ।
ਮੈਨੂੰ ਤੇ ਇਉਂ ਲੱਗਦਾ ਸੀ ਵੀ ਮੇਰਾ ਟੁੱਟਿਆ ਜਿਹਾ ਬੇੜਾ,
ਮੈਨੂੰ ਤੇ ਇਉਂ ਲੱਗਦਾ ਸੀ ਵੀ ਮੇਰਾ ਟੁੱਟਿਆ ਜਿਹਾ ਬੇੜਾ,
ਖਰਾਬ ਜਿਹਾ ਬੇੜਾ ਮੇਰਾ, ਮੇਰੇ ਬੇੜੇ ਦੇ ਵਿੱਚ ਕਿਹੜੇ ਗੁਰੂ ਸਵਾਰ ਹੋਣਗੇ।
ਖਰਾਬ ਜਿਹਾ ਬੇੜਾ ਮੇਰਾ, ਮੇਰੇ ਬੇੜੇ ਦੇ ਵਿੱਚ ਕਿਹੜੇ ਗੁਰੂ ਸਵਾਰ ਹੋਣਗੇ।
ਤੁਸੀਂ ਮੇਰੇ ਤੇ ਰਹਿਮਤ ਕੀਤੀ, ਮੇਰੀ ਗਰੀਬ ਦੀ ਲਾਜ ਰੱਖ ਦਿੱਤੀ।
ਤੁਸੀਂ ਮੇਰੇ ਤੇ ਰਹਿਮਤ ਕੀਤੀ, ਮੇਰੀ ਗਰੀਬ ਦੀ ਲਾਜ ਰੱਖ।
ਕਿਉਂ?
ਕਿਉਂ?
ਉਹ ਹਮੇਸ਼ਾ ਵਾਸਤੇ ਪਿਆਰਿਓ ਗਰੀਬ ਨਵਾਜ ਹੈ।
ਉਹ ਹਮੇਸ਼ਾ ਵਾਸਤੇ ਪਿਆਰਿਓ ਗਰੀਬ ਨਵਾਜ ਹੈ।
ਇੱਕ ਗੱਲ ਯਾਦ ਰੱਖਿਓ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ।
ਇੱਕ ਗੱਲ ਯਾਦ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ।
ਕਾਹਦਾ ਛਤਰ ਧਰਦਾ ਜੀ ਉਹ?
ਕਾਹਦਾ ਛਤਰ ਧਰਦਾ ਜੀ ਉਹ?
ਮਿਹਰ ਦਾ, ਕਿਰਪਾ ਦਾ, ਰਹਿਮਤ ਦਾ, ਬਖਸ਼ਿਸ਼ ਦਾ।
ਮਿਹਰ ਦਾ, ਕਿਰਪਾ ਦਾ, ਰਹਿਮਤ ਦਾ, ਬਖਸ਼ਿਸ਼ ਦਾ, ਛਤਰ ਧਰ ਕੇ ਨਿਵਾਜਦਾ।
ਉਹ ਛਤਰ ਧਰ ਕੇ ਨਿਵਾਜਦਾ। ਇੱਥੇ ਉੱਚਿਆਂ ਨੂੰ ਪੁੱਛਦਾ ਕੋਈ ਨਹੀਂ, ਵੱਡਿਆਂ ਨੂੰ ਪੁੱਛਦਾ ਕੋਈ ਨਹੀਂ, ਉਹ ਪੁੱਛਦਾ ਨਿਮਾਣਿਆਂ ਨੂੰ, ਉਹ ਪੁੱਛਦਾ ਨਿਤਾਣਿਆਂ ਨੂੰ, ਉਹ ਪੁੱਛਦਾ ਉਹਨਾਂ ਨੂੰ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਗਰੀਬੀ ਹੈ, ਜਿਹੜੇ ਅੰਦਰੋਂ ਨੀਵੇਂ ਨੇ, ਨਿਮਾਣੇ ਨੇ।
ਇੱਥੇ ਉੱਚਿਆਂ ਨੂੰ ਪੁੱਛਦਾ ਕੋਈ ਨਹੀਂ, ਵੱਡਿਆਂ ਨੂੰ ਪੁੱਛਦਾ ਕੋਈ ਨਹੀਂ, ਪੁੱਛਦਾ ਨਿਮਾਣਿਆਂ ਨੂੰ, ਨਿਤਾਣਿਆਂ ਨੂੰ, ਉਹ ਪੁੱਛਦਾ ਉਹਨਾਂ ਨੂੰ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਗਰੀਬੀ ਹੈ, ਜਿਹੜੇ ਅੰਦਰੋਂ ਨੀਵੇਂ ਨੇ, ਨਿਮਾਣੇ ਨੇ।
ਹਰ ਜੀਉ ਨਿਮਾਣਿਆਂ ਤੂੰ ਮਾਣ, ਨਿਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ।
ਹਰ ਜੀਉ ਨਿਮਾਣਿਆਂ ਤੂੰ ਮਾਣ, ਨਿਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ।
ਉਹ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਜੀ।
ਨਿਮਾਣਿਆਂ ਨੂੰ ਮਾਣ ਦੇਣ ਵਾਲਾ ਜੀ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਸੈਦੇ ਦੇ ਬੇੜੇ ਦੇ ਵਿੱਚ ਸਵਾਰ ਹੋ ਗਏ ਜੀ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਸੈਦੇ ਦੇ ਬੇੜੇ ਦੇ ਵਿੱਚ ਸਵਾਰ ਹੋ ਗਏ ਜੀ।
ਗੁਰੂ ਕਲਗੀਆਂ ਵਾਲਾ ਬੇੜੇ ਦੇ ਵਿੱਚ ਬੈਠਾ, ਨਾਲ ਸਾਥੀ ਸਿੰਘ ਬੈਠੇ ਨੇ।
ਕਲਗੀਆਂ ਵਾਲਾ ਬੇੜੇ ਦੇ ਵਿੱਚ ਬੈਠਾ, ਨਾਲ ਸਾਥੀ ਸਿੰਘ ਬੈਠੇ।
ਭਾਈ ਸੈਦੇ ਦੇ ਨਾਲ ਗੱਲਾਂ ਕਰਦੇ ਨੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ।
ਭਾਈ ਸੈਦੇ ਦੇ ਨਾਲ ਗੱਲਾਂ ਕਰਦੇ ਨੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ।
ਕਹਿੰਦੇ ਉਹ ਸੈਦਿਆ ਕਿੰਨੇ ਕੁ ਪੈਸੇ ਵੱਟ ਲੈਣਾ?
ਕਹਿੰਦੇ ਸੈਦਿਆ ਕਿੰਨੇ ਕੁ ਪੈਸੇ ਵੱਟ ਲੈਣਾ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਬੇੜਾ ਤਾਂ ਵੇਖੋ ਕਿਹੋ ਜਿਹਾ
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਮੇਰਾ ਬੇੜਾ ਤਾਂ ਵੇਖੋ ਕਿਹੋ ਜਿਹਾ
ਟੁੱਟਿਆ ਜਾ ਮੇਰਾ ਬੇੜਾ, ਮੇਰੇ ਬੇੜੇ ਦੇ ਵਿੱਚ ਤਾਂ ਚੜ੍ਹਦਾ ਹੀ ਕੋਈ ਨਹੀਂ ਹੈ,
ਟੁੱਟਿਆ ਜਾਂ ਮੇਰਾ ਬੇੜਾ, ਮੇਰੇ ਬੇੜੇ ਦੇ ਵਿੱਚ ਤਾਂ ਚੜ੍ਹਦਾ ਹੀ ਕੋਈ ਨਹੀਂ,
ਮੇਰੇ ਬੇੜੇ ਵੱਲ ਤੇ ਕੋਈ ਝਾਕਦਾ ਹੀ ਨਹੀਂ ਹੈ।
ਮੇਰੇ ਬੇੜੇ ਵੱਲ ਝਾਕਦਾ ਹੀ ਨਹੀਂ, ਪਤਾ ਨਹੀਂ ਅੱਜ ਤੁਹਾਡੀ ਮਿਹਰ ਕਿਵੇਂ ਹੋ ਗਈ, ਮੇਰੇ ਬੇੜੇ ਤੇ ਬਹਿ ਗਏ, ਮੇਰੇ ਬੇੜੇ ਦੇ ਵਿੱਚ ਸਵਾਰ ਹੋ ਗਏ।
ਪਤਾ ਨਹੀਂ ਅੱਜ ਤੁਹਾਡੀ ਮਿਹਰ ਕਿਵੇਂ ਹੋ ਗਈ, ਤੁਸੀਂ ਮੇਰੇ ਬੇੜੇ ਤੇ ਬਹਿ ਗਏ, ਮੇਰੇ ਬੇੜੇ ਦੇ ਵਿੱਚ ਸਵਾਰ ਹੋ ਗਏ। ਪਾਤਸ਼ਾਹ ਬਸ ਕੋਈ ਪੈਸਾ ਧੇਲਾ ਜਿੰਨਾ ਕੁ ਬਣ ਜਾਂਦਾ ਮੈਂ ਘਰੇ ਲੈ ਜਾਂਦਾ, ਸਿੱਧਾ ਲਿਆਓ ਨਾ, ਘਰ ਦੇ ਵਿੱਚ ਬੱਚਿਆਂ ਨੂੰ ਛਕਾ ਦਿੰਦਾ।
ਪਾਤਸ਼ਾਹ ਬਸ ਕੋਈ ਪੈਸਾ ਧੇਲਾ ਜਿੰਨਾ ਕੁ ਬਣ ਜਾਂਦਾ ਘਰੇ ਲੈ ਜਾਂਦਾ, ਸਿੱਧਾ ਲਿਆਓ ਨਾ, ਘਰ ਦੇ ਵਿੱਚ ਬੱਚਿਆਂ ਨੂੰ ਛਕਾ।
ਕਲਗੀਆਂ ਵਾਲਿਆ, ਪਰ ਮੈਂ ਕਿਸੇ ਦੇ ਅੱਗੇ ਹੱਥ ਨਹੀਂ ਅੱਡਦਾ, ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਚਾਹੁੰਦਾ ਮੈਂ।
ਕਲਗੀਆਂ ਵਾਲਿਆ, ਪਰ ਮੈਂ ਕਿਸੇ ਦੇ ਅੱਗੇ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਚਾਹੁੰਦਾ। ਮੈਂ ਮੈਂ ਨਹੀਂ ਚਾਹੁੰਦਾ ਕਿਸੇ ਦਾ ਬੇਗਾਨਾ ਦਰ ਹੋਵੇ, ਮੈਂ ਨਹੀਂ ਚਾਹੁੰਦਾ ਕਿਸੇ ਦੇ ਬੇਗਾਨੇ ਦਰ ਤੇ ਜਾ ਕੇ ਠੂਠਾ ਫੜ ਕੇ ਬੈਠਾ।
ਮੈਂ ਨਹੀਂ ਚਾਹੁੰਦਾ ਕਿਸੇ ਦਾ ਬੇਗਾਨਾ ਦਰ ਹੋਵੇ, ਮੈਂ ਨਹੀਂ ਚਾਹੁੰਦਾ ਕਿਸੇ ਦੇ ਬੇਗਾਨੇ ਦਰ 'ਤੇ ਜਾ ਕੇ ਠੂਠਾ ਫੜ ਕੇ ਬੈਠਾ ਮੈਂ। ਇਹ ਗੱਲ ਤੇ ਗੁਰਮੁਖ ਪਿਆਰੇ ਸਾਨੂੰ ਨਹੀਂ ਵੀ ਚੰਗੀ ਲੱਗਦੀ, ਇਹ ਗੱਲ ਤੇ ਆਪਾਂ ਵੀ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਦੇ ਦਰ 'ਤੇ ਜਾ ਕੇ ਬੈਠੀਏ।
ਇਹ ਗੱਲ ਤੇ ਗੁਰਮੁਖ ਪਿਆਰੇ ਸਾਨੂੰ ਵੀ ਚੰਗੀ ਲੱਗਦੀ, ਇਹ ਗੱਲ ਤੇ ਆਪਾਂ ਵੀ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਦੇ ਦਰ ਤੇ ਜਾ ਕੇ ਬੈਠੀਏ।
ਇਹ ਗੱਲ ਦੇ ਭਗਤਾਂ ਨੂੰ ਵੀ ਨਹੀਂ ਚੰਗੀ ਲੱਗੀ।
ਇਹ ਗੱਲ ਤੇ ਭਗਤਾਂ ਨੂੰ ਵੀ ਨਹੀਂ ਚੰਗੀ ਲੱਗੀ।
ਭਗਤ ਸਾਹਿਬਾਨਾਂ ਨੇ ਖੁਦ ਭਗਵਾਨ ਨੂੰ ਕਹਿ ਦਿੱਤਾ, ਰੱਬ ਜੀ ਨੂੰ ਕਹਿ ਦਿੱਤਾ, ਫਰੀਦਾ ਬਾਰ ਪਰਾਇਆ ਵੈਸਣਾ ਸਾਈ ਨ ਮੁਝੈ ਦੇਹ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੇਹ।
ਭਗਤ ਸਾਹਿਬਾਨਾਂ ਨੇ ਖੁਦ ਭਗਵਾਨ ਨੂੰ ਕਹਿ ਦਿੱਤਾ, ਰੱਬ ਜੀ ਨੂੰ ਕਹਿ ਦਿੱਤਾ, ਫਰੀਦਾ ਬਾਰ ਪਰਾਇਆ ਵੈਸਣਾ ਸਾਈਂ ਮੁਝੈ ਦੇਹ, ਜੇ ਤੂੰ ਏਵੈ ਰਖਸੀ ਉਹ ਲੇਹ।
ਫਿਰ ਤੇ ਬਸ ਇੱਕ ਕੰਮ ਕਰੀ, ਸਾਡੀ ਜਾਨ ਕੱਢ ਲਈ, ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਫਿਰ ਤੇ ਬਸ ਇੱਕ ਕੰਮ ਕਰੀ, ਸਾਡੀ ਜਾਨ ਕੱਢ ਲਈ, ਚਾਹੀਦਾ ਸਾਨੂੰ।
ਜੇ ਸਾਨੂੰ ਬਗਾਨੇ ਦੇ ਘਰਾਂ ਵੱਲ ਝੁਕਾਉਣਾ ਨਾ, ਠੂਠੇ ਫੜ ਕੇ ਵਹਾਉਣਾ ਹੈ, ਫਿਰ ਤਾਂ ਸਾਡੀ ਜਾਨ ਕੱਢ ਲਈ, ਸਾਨੂੰ ਮੌਤ ਦੇ ਦੀ।
ਜੇ ਸਾਨੂੰ ਬਗਾਨੇ ਦੇ ਘਰਾਂ ਵੱਲ ਝੁਕਾਉਣਾ ਫੜ ਕੇ ਵਹਾਉਣਾ ਹੈ, ਫਿਰ ਤਾਂ ਸਾਡੀ ਜਾਨ ਕੱਢ ਲਈ, ਸਾਨੂੰ ਮੌਤ ਦੇ।
ਭਾਈ ਸੈਦੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ।
ਭਾਈ ਸੈਦੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋਏ, ਕਹਿੰਦੇ ਸੈਦਿਆ ਧੰਨ ਹੈ ਤੂੰ, ਥੋੜ੍ਹੇ ਜਿਹੇ ਧਨ ਤੇ ਥੋੜ੍ਹੇ ਜਿਹੇ ਪੈਸੇ ਤੇ ਸਬਰ ਰੱਖ ਕੇ ਗੁਜ਼ਾਰਾ ਕਰਦਾ ਪਿਆ,
ਧੰਨ ਮੇਰੇ ਗੁਰੂ ਗੋਬਿੰਦ ਖੁਸ਼ ਹੋਏ, ਕਹਿੰਦੇ ਸੈਦਿਆ ਧੰਨ ਹੈ ਤੂੰ, ਥੋੜੇ ਜਿਹੇ ਧਨ ਤੇ ਥੋੜੇ ਜਿਹੇ ਪੈਸੇ ਤੇ ਸਬਰ ਰੱਖ ਕੇ ਗੁਜ਼ਾਰਾ ਕਰਦਾ,
ਫਿਰ ਵੀ ਤੂੰ ਆਪਣੇ ਪਰਮਾਤਮਾ ਨੂੰ, ਆਪਣੇ ਰੱਬ ਨੂੰ ਚਿਤਾਰਦਾ ਹੈ,
ਫਿਰ ਵੀ ਤੂੰ ਆਪਣੇ ਪਰਮਾਤਮਾ ਨੂੰ, ਆਪਣੇ ਰੱਬ ਨੂੰ ਚਿਤਾਰਦਾ,
ਲੋੜਵੰਦਾਂ ਦੀ ਮਦਦ ਕਰਦਾ ਹੈ, ਲੋਕਾਂ ਦਾ ਸਹਾਰਾ ਬਣਦਾ ਹੈ,
ਲੋੜਵੰਦਾਂ ਦੀ ਮਦਦ ਕਰਦਾ, ਲੋਕਾਂ ਦਾ ਸਹਾਰਾ ਬਣਦਾ।
ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਹੋਕਾ ਦਿੰਦਾ ਹੈ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੋਕਾ ਦਿੰਦਾ।
ਗੁਰਮੁਖੋ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੈਰ ਕੀਤੀ।
ਗੁਰਮੁਖੋ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੈਰ ਕੀਤੀ।
ਕਹਿੰਦੇ ਮਰਦਾਨਾ ਸੈਦਿਆ ਹੁਣ ਆਪਣਾ ਬੇੜਾ ਮੋੜ ਲੈ।
ਕਹਿੰਦੇ ਮਰਦਾਨਾ ਸੈਦਿਆ, ਹੁਣ ਆਪਣਾ ਬੇੜਾ ਮੋੜ।
ਕਹਿੰਦਾ ਸਤਿਗੁਰੂ ਜੀ ਤੇ ਨਹੀਂ ਕਰਦਾ ਬੇੜਾ ਮੋੜਨ ਨੂੰ, ਮੇਰਾ ਜੀ ਕਰਦਾ ਅੱਜ ਸਾਰਾ ਦਿਨ ਤੁਹਾਨੂੰ ਰੱਜ ਕੇ ਸੈਰ ਕਰਾਵਾਂ, ਰੱਜ ਕੇ ਮੈਂ ਅੱਜ ਘੁਮਾਵਾਂ ਤੁਹਾਨੂੰ, ਰੱਜ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂ।
ਕਹਿੰਦਾ ਸਤਿਗੁਰੂ ਜੀ ਤੇ ਨਹੀਂ ਕਰਦਾ ਬੇੜਾ ਮੋੜ, ਮੇਰਾ ਜੀ ਕਰਦਾ ਅੱਜ ਸਾਰਾ ਦਿਨ ਤੁਹਾਨੂੰ ਰੱਜ ਕੇ ਸੈਰ ਕਰਾਵਾਂ, ਰੱਜ ਕੇ ਮੈਂ ਅੱਜ ਘੁਮਾਵਾਂ ਤੁਹਾਨੂੰ, ਰੱਜ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂ।
ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੈਦਿਆ ਬਹੁਤ ਹੋ ਗਿਆ, ਇਉਂ ਦੱਸ ਵੀ ਤੇਰਾ ਕਿਰਾਇਆ ਭਾੜਾ ਕਿੰਨਾ ਕੁ ਬਣ ਗਿਆ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੈਦਿਆ ਬਹੁਤ ਹੋ ਗਿਆ, ਇਉਂ ਦੱਸ ਵੀ ਤੇਰਾ ਕਿਰਾਇਆ ਭਾੜਾ ਕਿੰਨਾ ਕੁ ਬਣ ਗਿਆ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਕਿਹੜੇ ਕਿਰਾਏ ਦੀਆਂ ਗੱਲਾਂ ਕਰਦੇ ਹੋ ਤੁਸੀਂ,
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਕਿਹੜੇ ਕਿਰਾਏ ਦੀ ਗੱਲਾਂ ਕਰਦੇ ਹੋ ਤੁਸੀਂ,
ਕਿਹੜੇ ਭਾੜੇ ਦੀ ਗੱਲਾਂ ਕਰਦੇ ਹੋ ਤੁਸੀਂ?
ਕਿਹੜੇ ਭਾੜੇ ਦੀ ਗੱਲਾਂ ਕਰਦੇ ਹੋ ਤੁਸੀਂ?
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦਾ, ਉਹ ਕਲੰਗੀਆਂ ਵਾਲਿਆ ਤੂੰ ਵੀ ਤੇ ਮਲਾਹ ਤੇ ਮਲਾਹ ਮੈਂ ਵੀ ਹਾਂ, ਮਲਾਹ ਮੈਂ ਵੀ ਹਾਂ ਤੇ ਮਲਾਹ ਤੂੰ ਵੀ ਹੈ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਨੂੰ ਹੱਥ ਜੋੜ ਕੇ ਕਹਿੰਦਾ, ਕਲਗੀਆਂ ਵਾਲਿਆ ਤੂੰ ਵੀ ਤੇ ਮਲਾਹ ਤੇ ਮਲਾਹ ਮੈਂ ਮਲਾਹ ਮੈਂ ਵੀ ਤੇ ਮਲਾਹ ਤੂੰ ਵੀ।
ਜਦੋਂ ਇਹ ਗੱਲ ਗੁਰੂ ਕੇ ਸਿੱਖਾਂ ਨੇ ਸੁਣੀ, ਥੋੜ੍ਹਾ ਜਿਹਾ ਮਾਈਂਡ ਥੋੜ੍ਹਾ ਜਿਹਾ ਗੁੱਸਾ ਕੀਤਾ ਵੀ ਤੂੰ ਗੁਰੂ ਦੀ ਬਰਾਬਰੀ,
ਇਹ ਗੱਲ ਗੁਰੂ ਸਿੱਖਾਂ ਨੇ ਸੁਣੀ, ਥੋੜਾ ਜਿਹਾ ਥੋੜਾ ਜਿਹਾ ਗੁੱਸਾ ਕੀਤਾ ਵੀ ਗੁਰੂ ਦੀ ਬਰਾਬਰੀ,
ਗੁਰੂ ਦਾ ਸ਼ਰੀਕ ਗੁਰੂ ਦੇ ਬਰਾਬਰ ਮਲਾਹ ਸਮਝਦਾ ਹੈ ਆਪਣੇ ਆਪ ਨੂੰ।
ਗੁਰੂ ਦਾ ਸ਼ਰੀਕ ਗੁਰੂ ਦੇ ਬਰਾਬਰ ਮਲਾਹ ਸਮਝਦਾ ਆਪਣੇ ਆਪ ਨੂੰ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੰਘੋ ਜਰਾ ਇਹਦੀ ਗੱਲ ਨੂੰ ਸਮਝੋ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਰਾ ਇਹਦੀ ਗੱਲ ਸਮਝੋ,
ਕਹਿਣਾ ਕੀ ਚਾਹੁੰਦਾ ਸੈਦਾ?
ਕਹਿਣਾ ਕੀ ਚਾਹੁੰਦਾ ਸੈਦਾ?
ਭਾਈ ਸੈਦਾ ਕਹਿੰਦਾ ਗੁਰੂ ਕਲਗੀਆਂ ਵਾਲਿਆ ਤੂੰ ਵੀ ਤੇ ਮਲਾਹ, ਮਲਾਹ ਮੈਂ ਵੀ ਆ, ਮੈਂ ਤੇ ਦੁਨੀਆ ਦਾ ਮਲਾਹ ਐ, ਮੈਂ ਤੇ ਲੋਕਾਂ ਨੂੰ ਸੈਰ ਕਰਾਉਣਾ, ਲੋਕਾਂ ਨੂੰ ਇੱਕ ਪੱਤਨ ਤੋਂ ਦੂਜੀ ਪੱਤਨ ਜਾ ਕੇ ਛੱਡਦਾ ਐ।
ਭਾਈ ਸੈਦਾ ਕਹਿੰਦਾ ਗੁਰੂ ਕਲਗੀਆਂ ਵਾਲਿਆ ਤੂੰ ਵੀ ਤੇ ਮਲਾਹ, ਮਲਾਹ ਮੈਂ ਵੀ ਆ, ਮੈਂ ਤੇ ਦੁਨੀਆ ਦਾ ਮਲਾਹ ਐ, ਲੋਕਾਂ ਨੂੰ ਸੈਰ ਕਰਾਉਣਾ, ਲੋਕਾਂ ਨੂੰ ਇੱਕ ਪੱਤਨ ਤੋਂ ਦੂਜੀ ਪੱਤਨ ਜਾ ਕੇ ਛੱਡਣਾ ਹੈ।
ਗੁਰੂ ਕਲਗੀਆਂ ਵਾਲਿਆ ਤੂੰ ਤੇ ਇਸ ਪੂਰੇ ਸੰਸਾਰ ਨੂੰ ਤਾਰਨ ਵਾਲਾ ਐ,
ਕਲਗੀਆਂ ਵਾਲਿਆ ਤੇ ਪੂਰੇ ਸੰਸਾਰ ਨੂੰ ਤਾਰਨ ਵਾਲਾ ਹੈ,
ਤੂੰ ਤੇ ਪੂਰੀ ਦੁਨੀਆ ਨੂੰ ਬੰਨੇ ਲਾਉਣ ਵਾਲਾ ਐ, ਤੂੰ ਤੇ ਡੁੱਬਦੇ ਪੱਥਰਾਂ ਨੂੰ ਤਾਰਨ ਵਾਲਾ ਐ।
ਤੂੰ ਤੇ ਪੂਰੀ ਦੁਨੀਆ ਨੂੰ ਬੰਨੇ ਲਾਉਣ ਵਾਲਾ ਹੈ, ਤੂੰ ਤੇ ਡੁੱਬਦੇ ਪੱਥਰਾਂ ਨੂੰ ਤਾਰਨ ਵਾਲਾ ਹੈ।
ਕਿਰਪਾ ਕਰੀ, ਰਹਿਮਤ ਕਰੀ, ਜਿੱਦੇ ਮੈਂ ਗਰੀਬੜਾ ਸਿੱਖ ਤੇਰੇ ਬੇੜੇ ਦੇ ਵਿੱਚ ਸਵਾਰ ਹੋ ਗਿਆ, ਉਹਦੇ ਮੇਰੇ ਡੁੱਬ ਰਹੇ ਬੇੜੇ ਨੂੰ ਬੋਲੋ ਪਾਰ ਲਾ ਦੇ।
ਕਿਰਪਾ ਕਰੀ, ਰਹਿਮਤ ਕਰੀ, ਜਿੱਦੇ ਮੈਂ ਗਰੀਬੜਾ ਸਿੱਖ ਤੇਰੇ ਬੇੜੇ ਦੇ ਵਿੱਚ ਗਿਆ, ਉਹਦੇ ਮੇਰੇ ਬੇੜੇ ਨੂੰ ਬੋਲੋ ਪਾਰ, ਆਖੋ ਸਤਨਾਮ।
ਆਖੋ ਸਤਨਾਮ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁੱਕਲ ਦੇ ਵਿੱਚ ਲੈ ਲਿਆ ਜੀ ਸੈਦਾ, ਬੁੱਕਲ ਦੇ ਵਿੱਚ ਲਿਆ ਵਾ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹ ਸੈਦਿਆ ਤੂੰ ਤੇ ਇੱਕ ਦੀ ਗੱਲ ਕਰਦਾ ਸੀ,
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੈ ਲਿਆ ਜੀ ਸੈਦਾ, ਬੁੱਕਲ ਦੇ ਵਿੱਚ ਲਿਆ ਵਾ ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹ ਸੈਦਿਆ ਤੂੰ ਤੇ ਇੱਕ ਦੀ ਗੱਲ ਕਰਦਾ ਸੀ,
ਕੱਲੇ ਪਾਰ ਹੋਣ ਦੀ ਗੱਲ ਕਰਦਾ ਸੀ।
ਕੱਲੇ ਪਾਰ ਹੋਣ ਦੀ ਗੱਲ ਕਰਦਾ ਸੀ, ਜਾ ਤੇਰੇ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਮਿਹਰ ਵਰਤੀ, ਤੇਰੀਆਂ ਮੈਂ ਇੱਕੀ ਕੁਲਾਂ ਨੇ ਜਿਹੜੀਆਂ ਤਾਰ।
ਜਾ ਤੇਰੇ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਮਿਹਰ ਵਰਤੀ, ਤੇਰੀਆਂ ਮੈਂ ਇੱਕੀ ਕੁਲਾਂ ਨੇ ਜਿਹੜੀਆਂ ਤਾਰਦਾ। ਇਹ ਗੱਲਾਂ ਬਾਤਾਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਿਆਂ ਦੇ ਸਾਹਮਣੇ ਕਰਦੇ ਨੇ।
ਇਹ ਗੱਲਾਂ ਬਾਤਾਂ ਮੇਰੇ ਗੁਰੂ ਗੋਬਿੰਦ ਸਿੰਘ ਸਾਰਿਆਂ ਦੇ ਸਾਹਮਣੇ ਕਰਦੇ ਨੇ।
ਜਿਨ੍ਹਾਂ ਨੂੰ ਨਹੀਂ ਪਤਾ ਸੀ, ਜਿਨ੍ਹਾਂ ਨੂੰ ਨਹੀਂ ਸਮਝ ਸੀ ਗੁਰਮੁਖ ਪਿਆਰਿਓ, ਮਜ਼ਾਕ ਉਡਾਉਂਦੇ ਨੇ, ਉਹ ਹੱਸਦੇ ਨੇ ਵੀ ਲੈ
ਜਿਨ੍ਹਾਂ ਨੂੰ ਨਹੀਂ ਪਤਾ ਸੀ, ਜਿਨ੍ਹਾਂ ਨੂੰ ਨਹੀਂ ਸਮਝ ਸੀ ਗੁਰਮੁਖ ਪਿਆਰਿਓ, ਮਜ਼ਾਕ ਉਡਾਉਂਦੇ ਨੇ, ਉਹ ਹੱਸਦੇ ਨੇ ਵੀ ਲੈ
ਕਿਹੜੇ ਇੱਕੀ ਕੁਲਾਂ ਦੀਆਂ ਗੱਲਾਂ ਕਰਦਾ ਹੈ, ਕਿਹੜੇ ਮਲਾਹਪਣੇ ਦੀਆਂ ਗੱਲਾਂ ਕਰਦਾ ਸੈਦਾ, ਇਹਦੇ ਬੇੜੇ ਦੇ ਵਿੱਚ ਤੇ ਸਵਾਰ ਹੀ ਕੋਈ ਨਹੀਂ ਹੁੰਦਾ।
ਕਿਹੜੇ ਇੱਕੀ ਕੁਲਾਂ ਦੀਆਂ ਗੱਲਾਂ ਕਰਦਾ, ਕਿਹੜੇ ਮਲਾਹਪਣੇ ਦੀਆਂ ਗੱਲਾਂ ਕਰਦਾ ਸੈਦਾ, ਇਹਦੇ ਬੇੜੇ ਦੇ ਵਿੱਚ ਸਵਾਰ ਹੀ ਕੋਈ ਨਹੀਂ ਹੁੰਦਾ।
ਯਾਦ ਰੱਖਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਲਾ ਕਿਹਾ ਨਹੀਂ, ਸੈਦੇ ਦੀਆਂ ਸੱਚੀ ਇੱਕੀ ਕੁਲਾਂ ਤਾਰ ਦਿੱਤੀਆਂ।
ਯਾਦ ਰੱਖਿਓ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਨਹੀਂ, ਸੈਦੇ ਦੀਆਂ ਸੱਚੀ ਇੱਕੀ ਕੁਲਾਂ ਤਾਰ ਦਿੱਤੀ।